ਜੇਕਰ ਅੱਜ ਕੋਈ ਉੱਥੇ ਸਿੱਖ ਹੁੰਦਾ ਤਾਂ ਉਸ ਦੀ ਧੀ ਦੇ ਨਾਲ ਇਹ ਕੁਝ ਨਾ ਹੁੰਦਾ ਜਿਹੜਾ ਉਸ ਦੀ ਧੀ ਨੂੰ ਝੱਲਣਾ ਪਿਆ। ਉਸ ਦੀ ਧੀ ਦੀ ਇੱਜ਼ਤ ਬਚ ਜਾਂਦੀ, ਤਾਰੋ-ਤਾਰ ਹੋਣ ਤੋਂ ਉਸ ਦੀ ਧੀ ਦੀ ਇੱਜ਼ਤ ਬਚਾ ਲਈ ਜਾਂਦੀ। ਇਹ ਬਿਆਨ ਕਾਫੀ ਚਰਚਾ ਦੇ ਵਿੱਚ ਹੈ। ਇਹ ਬਿਆਨ ਉਸ ਧੀ ਦੀ ਮਾਤਾ ਵੱਲੋਂ ਦਿੱਤਾ ਗਿਆ ਜਿਸ ਧੀ ਦੇ ਨਾਲ ਕਲਕੱਤਾ ਦੇ ਵਿੱਚ ਰੇਪ ਹੋਇਆ ਔਰ ਰੇਪ ਤੋਂ ਬਾਅਦ ਉਸ ਦਾ ਦਰਿੰਦਗੀ ਦੇ ਨਾਲ ਕਤਲ ਵੀ ਕਰ ਦਿੱਤਾ ਗਿਆ। ਅੱਜ ਅਸੀਂ ਤੁਹਾਨੂੰ ਇਸ ਪੂਰੇ ਬਿਆਨ ਤੇ ਪਿੱਛੇ ਦੀ ਰਿਪੋਰਟ ਦੱਸਾਂਗੇ ਕਿ ਕੀ ਵਜ੍ਹਾ ਸੀ ਕਿ ਇੱਕ ਮਾਂ ਨੇ ਜਦੋਂ ਉਸ ਦੀ ਧੀ ਦੇ ਨਾਲ ਵਹਿਸ਼ੀਆਣਾ ਹਰਕਤ ਹੋਈ, ਜਦੋਂ ਉਸ ਦੀ ਧੀ ਦੇ ਨਾਲ ਅਜਿਹਾ ਘਿਨਾਉਣਾ ਕੰਮ ਹੋਇਆ ਕਿ ਉਸ ਨੂੰ ਸਿੱਖ ਯਾਦ ਆਏ। ਇਸ ਦੇ ਬਿਆਨ ਦੇ ਪਿੱਛੇ ਇੱਕ ਬਹੁਤ ਵੱਡੀ ਤਰਾਸਦੀ ਹੈ। ਇਸ ਬਿਆਨ ਦੇ ਪਿੱਛੇ ਬਹੁਤ ਵੱਡੀ ਇੱਕ ਘਟਨਾ ਛਿਪੀ ਹੋਈ ਆ ਜਿਸ ਦਾ ਜ਼ਿਕਰ ਕਰਨਾ ਕਾਫੀ ਅਹਿਮ ਹੈ। ਦਰਅਸਲ ਸਾਨੂੰ ਕਈ ਦਹਾਕੇ ਪਿੱਛੇ ਜਾਣਾ ਪਵੇਗਾ ਇਸ ਬਿਆਨ ਨੂੰ ਸਮਝਣ ਦੇ ਲਈ। ਜੇਕਰ ਇਸ ਬਿਆਨ ਨੂੰ ਸਮਝਣਾ ਤਾਂ ਸਾਨੂੰ ਸੋਲਾਂ ਅਗਸਤ ਉੱਨੀ ਸੌ ਛਿਆਲੀ ਦਾ ਦਿਨ ਯਾਦ ਕਰਨਾ ਪਵੇਗਾ। ਇਹ ਉਹ ਦਿਨ ਸੀ ਜਿਸ ਨੂੰ ਅੱਜ ਵੀ ਯਾਦ ਕੀਤਾ ਜਾਂਦਾ, ਜਿਸ ਨੂੰ ਅੱਜ ਵੀ ਉਥੋਂ ਦੇ ਪਰਿਵਾਰ ਯਾਦ ਕਰਦੇ ਨੇ। ਇਸੇ ਕਰਕੇ ਜਿਹੜੀ ਕਿ ਮ੍ਰਿਤਕਾ, ਜਿਹੜੀ ਪੀੜਤ ਧੀ ਸੀ, ਉਸ ਦੀ ਮਾਤਾ ਦੇ ਵੱਲੋਂ ਇਸ ਦਿਨ ਨੂੰ, ਇਸ ਦਿਨ ਦੇ ਮੁਤਲਕ ਜਿਹੜਾ ਹੈਗਾ ਸਿੱਖਾਂ ਨੂੰ ਯਾਦ ਕੀਤਾ ਗਿਆ। ਦਰਅਸਲ ਸੋਲਾਂ ਅਗਸਤ ਉੱਨੀ ਸੌ ਛਿਆਲੀ ਦਾ ਦਿਨ ਜਿਹੜਾ ਹੈਗਾ ਬੰਗਾਲ ਦੇ ਵਿੱਚ ਡਾਇਰੈਕਟ ਐਕਸ਼ਨ ਡੇ ਦੇ ਤੌਰ ਤੇ ਮਨਾਇਆ ਗਿਆ ਸੀ। ਉਸ ਦਿਨ ਬਹੁਤ ਸਾਰੇ ਲੋਕਾਂ ਦਾ ਖੂਨ ਡੁੱਲਿਆ, ਉਸ ਦਿਨ ਬਹੁਤ ਸਾਰੇ ਲੋਕਾਂ ਦਾ ਉੱਥੇ ਕਤਲੇਆਮ ਹੋਇਆ। ਦਰਅਸਲ ਜਦੋਂ ਬ੍ਰਿਟਿਸ਼ ਸ਼ਾਸਨ ਤੋਂ ਦੇਸ਼ ਨੂੰ ਮੁਕਤੀ ਮਿਲਣ ਵਾਲੀ ਸੀ ਤਾਂ ਉਸ ਵੇਲੇ ਦੋ ਵੱਡੇ ਚਿਹਰੇ ਸੀ, ਜਿਨਾਹ ਔਰ ਪੰਡਿਤ ਨਹਿਰੂ। ਮੁਸਲਿਮ ਲੀਗ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਧਿਰ ਸੀ ਔਰ ਦੂਜੇ ਪਾਸੇ ਇੰਡੀਅਨ ਨੈਸ਼ਨਲ ਕਾਂਗਰਸ ਬਹੁਤ ਵੱਡੀ ਧਿਰ ਸੀ। ਤਾਂ ਜਦੋਂ ਪੱਛਮੀ ਬੰਗਾਲ ਦੀ ਵੰਡ ਹੋਣ ਲੱਗੀ ਸੀ ਤਾਂ ਜਦੋਂ ਇੱਕ ਕਮਿਸ਼ਨ ਜਿਹੜਾ ਹੈਗਾ ਉਹ ਭਾਰਤ ਪਹੁੰਚਿਆ ਸੀ ਤਾਂ ਉਸ ਕਮਿਸ਼ਨ ਤੋਂ ਬਾਅਦ ਜਿਹੜਾ ਹੈਗਾ ਐਕਸ਼ਨ ਬਲੈਕ ਡੇ ਜਿਹੜਾ ਐਕਸ਼ਨ ਡਾਇਰੈਕਟ ਐਕਸ਼ਨ ਡੇ ਜਿਹੜਾ ਹੈਗਾ ਉਹ ਮਨਾਇਆ ਗਿਆ ਸੀ। ਇਹ ਜਿਨਾਹ ਦੇ ਨਿਰਦੇਸ਼ਾਂ ਤੇ ਸੋਲਾਂ ਅਗਸਤ ਉੱਨੀ ਸੌ ਛਿਆਲੀ ਨੂੰ ਹੋਇਆ ਸੀ। ਬੰਗਾਲ ਵਿੱਚ ਕੱਟੜਪੰਥੀ ਕੱਟੜਪੰਥੀ ਜਿਹੜੀ ਭੀੜ ਸੀ ਉਹਦੇ ਵੱਲੋਂ ਚੁਣ ਚੁਣ ਕੇ ਹਿੰਦੂ ਲੋਕਾਂ ਦਾ ਕਤਲੇਆਮ ਕਰ ਦਿੱਤਾ ਗਿਆ ਸੀ ਔਰ ਬਹੱਤਰ ਘੰਟਿਆਂ ਦੇ ਵਿੱਚ ਛੇ ਹਜ਼ਾਰ ਤੋਂ ਵੱਧ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਔਰ ਇਸ ਦੇ ਵਿੱਚ ਤਕਰੀਬਨ ਤਕਰੀਬਨ ਜਿਹੜੇ ਗਏ ਜਿਹੜੇ ਛੇ ਹਜ਼ਾਰ ਦੇ ਵਿੱਚ, ਇਹਨਾਂ ਦੇ ਵਿੱਚ ਜ਼ਿਆਦਾ ਗਿਣਤੀ ਔਰਤਾਂ ਦੀ ਸੀ ਔਰ ਔਰਤਾਂ ਦੇ ਨਾਲ ਸਮੂਹਿਕ ਬਲਾਤਕਾਰ, ਉਹਨਾਂ ਦੇ ਗੁਪਤ ਅੰਗਾਂ ਦੇ ਨਾਲ ਛੇੜਛਾੜ, ਉਹਨਾਂ ਦੀਆਂ ਛਾਤੀਆਂ ਨੂੰ ਨੋਚ ਦੇਣਾ ਵਰਗੀਆਂ ਘਟਨਾਵਾਂ ਦਾ ਕਾਫੀ ਜ਼ਿਕਰ ਸੀ ਕਿ ਇਹ ਜਿਹੜੀ ਹੈ ਪੂਰੀ ਘਟਨਾ ਜਿਹੜੀ ਵਾਪਰੀ ਸੀ। ਮਿਸ਼ਨ ਦਾ ਉਦੇਸ਼ ਭਾਰਤੀਆਂ ਨੂੰ ਸੱਤਾ ਸੌਂਪਣ ਦੀ ਅੰਤਿਮ ਯੋਜਨਾ ਨੂੰ ਰੂਪ ਦੇਣਾ ਸੀ। ਜਿਨਾਹ ਦੇ ਮਿਸ਼ਨ ਸਾਹਮਣੇ ਵੱਖਰੇ ਪਾਕਿਸਤਾਨ ਦੀ ਜਿਨਾਹ ਨੇ ਉਸ ਮਿਸ਼ਨ ਦੇ ਸਾਹਮਣੇ ਵੱਖਰੇ ਪਾਕਿਸਤਾਨ ਦੀ ਇੱਕ ਮੰਗ ਰੱਖੀ ਸੀ ਔਰ ਪ੍ਰੈਸ ਕਾਨਫਰੰਸ ਜਿਨਾਹ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜਿਨਾਹ ਨੇ ਇੱਕ ਵੱਖਰਾ ਮੁਸਲਿਮ ਦੇਸ਼ ਪਾਕਿਸਤਾਨ ਬਣਾਉਣ ਦਾ ਐਲਾਨ ਤੱਕ ਕਰ ਦਿੱਤਾ ਸੀ। ਜੇਕਰ ਪਾਕਿਸਤਾਨ ਨਹੀਂ ਬਣਾਇਆ ਜਾਵੇਗਾ ਤਾਂ ਡਾਇਰੈਕਟ ਐਕਸ਼ਨ ਡੇ ਦਾ ਜਿਹੜਾ ਹੈਗਾ ਉਹ ਐਲਾਨ ਕਰ ਦਿੱਤਾ ਗਿਆ ਸੀ। ਬਾਅਦ ਕੋਲਕਾਤਾ, ਇਸ ਦੇ ਆਸ-ਪਾਸ ਇਲਾਕਿਆਂ ਵਿੱਚ ਇਸਲਾਮਿਕ ਕੱਟੜਪੰਥੀਆਂ ਦੀ ਭੀੜ ਜੁਟਣੀ ਸ਼ੁਰੂ ਹੋ ਗਈ ਸੀ। ਕੋਲਕਾਤਾ ਦੇ ਚੌਵੀ ਥਾਣਿਆਂ ਦੇ ਵਿੱਚੋਂ ਬਾਈ ਥਾਣਿਆਂ ਦੇ ਇੰਚਾਰਜ ਜਿਹੜੇ ਹੈਗੇ ਨੇ ਮੁਸਲਮ ਲਗਾ ਦਿੱਤੇ ਗਏ ਸੀ ਔਰ ਦਿਨ ਅਗਜਨੀ ਦੀਆਂ ਘਟਨਾ ਵਾਪਰੀਆਂ, ਬਹੁਤ ਸਾਰੇ ਹਿੰਦੂਆਂ ਨੂੰ ਜਿਹੜਾ ਹੈਗਾ ਉਹ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤਾਂ ਇਹ ਪੂਰਾ ਜਿਹੜਾ ਹੈਗਾ ਲਗਾਤਾਰ ਘਟਨਾਕ੍ਰਮ ਤਕਰੀਬਨ ਤਕਰੀਬਨ ਜਿਹੜੇ ਹੈਗੇ ਨੇ ਬਹੱਤਰ ਘੰਟੇ ਚੱਲਦਾ ਰਿਹਾ। ਦੇ ਵਿੱਚ ਜਿੰਨੇ ਵੀ ਲੋਕ ਜ਼ਖਮੀ ਹੋਏ ਜਾਂ ਜਿੰਨੇ ਵੀ ਲੋਕ ਉਸ ਕਤਲੇਆਮ ਦੇ ਵਿੱਚ ਮਾਰੇ ਗਏ ਸਨ, ਤਾਂ ਉਹਨਾਂ ਦਾ ਅੰਤਿਮ ਸੰਸਕਾਰ, ਜ਼ਖਮੀਆਂ ਦਾ ਇਲਾਜ ਦੇ ਲਈ ਸਿੱਖ ਕੌਮ ਅੱਗੇ ਆਈ। ਸਿੱਖ ਕੌਮ ਨੇ ਉਹਨਾਂ ਜ਼ਖਮੀਆਂ ਨੂੰ, ਚਾਹੇ ਉਹ ਮੁਸਲਮਾਨ ਸੀ ਚਾਹੇ ਹਿੰਦੂ ਸੀ, ਉਹਨਾਂ ਨੂੰ ਬਿਨਾਂ ਜਾਤੀ ਭੇਦਭਾਵ ਜਿਹੜਾ ਹੈਗਾ ਆਪੋ ਆਪਣੇ ਘਰਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਲਿਜਾ ਕੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ। ਤਾਂ ਬਹੁਤ ਸਾਰੇ ਲੋਕਾਂ ਦੀ ਜਾਨ ਬਚਾਈ ਔਰ ਜਿਹੜੀਆਂ ਧੀਆਂ, ਜਿਹੜੀਆਂ ਔਰਤਾਂ ਦੇ ਨਾਲ ਉਸ ਸਮੇਂ ਨਗਨ ਵਿਵਸਥਾ ਦੇ ਵਿੱਚ ਉਹਨਾਂ ਨੂੰ ਕਰ ਦਿੱਤਾ ਗਿਆ ਸੀ, ਉਹਨਾਂ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਨਾਂ ਦੇ ਗੁਪਤ ਅੰਗਾਂ, ਖਾਸ ਤੌਰ ਤੇ ਉਹਨਾਂ ਦੀਆਂ ਛਾਤੀਆਂ ਨੂੰ ਜਿਸ ਤਰੀਕੇ ਨਾਲ ਵਲੂੰਧਰਿਆ ਗਿਆ ਸੀ, ਉਹਨਾਂ ਨੂੰ ਆਪਣੀਆਂ ਪੱਗਾਂ, ਆਪਣੀਆਂ ਦਸਤਾਰਾਂ ਦੇ ਨਾਲ ਉਹਨਾਂ ਦੀ ਇੱਜ਼ਤ ਨੂੰ ਸੰਭਾਲਣ ਦਾ ਕੰਮ ਕੀਤਾ ਸੀ। ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਸੀ, ਉਹਨਾਂ ਨੇ ਆਪਣੀਆਂ ਦਸਤਾਰਾਂ ਦੇ ਨਾਲ ਜਿਹੜੀਆਂ ਨਗਨ ਅਵਸਥਾ ਦੇ ਵਿੱਚ ਔਰਤਾਂ ਸੀ, ਜਿਨ੍ਹਾਂ ਨੂੰ ਇਸ ਕਾਰਨ ਨਗਨ ਕਰ ਦਿੱਤਾ ਗਿਆ ਸੀ ਕਿ ਉਹਨਾਂ ਦੇ ਨਾਲ ਜਬਰ ਜਨਾਹ ਕੀਤਾ ਜਾਵੇ, ਉਹਨਾਂ ਨੂੰ ਸਬਕ ਸਿਖਾਉਣ ਦੀ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਿਹੜੀ ਕਿ ਇੱਕ ਕੋਸ਼ਿਸ਼ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚ ਔਰਤਾਂ ਨੂੰ ਜਿਹੜਾ ਟਾਰਗੇਟ ਕੀਤਾ ਗਿਆ ਸੀ, ਉਹਨਾਂ ਦੀ ਔਰਤਾਂ ਨੂੰ ਜਿਹੜਾ ਹੈਗਾ ਬਚਾਉਣ ਦਾ ਕੰਮ ਸਿੱਖਾਂ ਵੱਲੋਂ ਕੀਤਾ ਗਿਆ ਸੀ। ਔਰ ਚਾਰ ਹਜ਼ਾਰ ਤੋਂ ਵੱਧ ਔਰਤਾਂ ਦੀ ਇੱਜ਼ਤ ਜਿਹੜੀ ਹੈਗੀ ਆ ਸਿੱਖ ਭਾਈਚਾਰੇ ਦੇ ਲੋਕਾਂ ਨੇ, ਜਿਹੜੇ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਕਲਕੱਤਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅੱਗੇ ਆ ਕੇ ਔਰਤਾਂ ਦੀ ਇੱਜ਼ਤ ਬਚਾਈ ਸੀ। ਤਾਂ ਇਹੀ ਵਜ੍ਹਾ ਹੈ ਕਿ ਜਦੋਂ ਅੱਜ ਪੀੜਤਾ ਦੀ ਮਾਂ ਦਾ ਬਿਆਨ ਆਇਆ, ਜਦੋਂ ਅੱਜ ਪੀੜਤਾ ਦੀ ਮਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਜੇਕਰ ਅੱਜ ਉੱਥੇ ਕੋਈ ਸਿੱਖ ਹੁੰਦਾ ਤਾਂ ਉਸ ਦੀ ਧੀ ਦੀ ਜਾਨ ਬਚ ਜਾਂਦੀ। ਇਸ ਪੂਰੀ ਰਿਪੋਰਟ ਦੇ ਵਿੱਚ ਅਸੀਂ ਉਸ ਬਿਆਨ ਦੇ ਪਿੱਛੇ ਦੀ ਵਜ੍ਹਾ ਦੱਸੀ ਹੈ, ਜਿਹੜੀ ਇੱਕ ਪੀੜਤਾ ਦੀ ਮਾਂ ਵੱਲੋਂ ਸਿੱਖ ਭਾਈਚਾਰੇ ਨੂੰ ਲੈ ਕੇ ਜਿਹੜੇ ਹੈਗਾ ਵੱਡਾ ਬਿਆਨ ਦਿੱਤਾ ਗਿਆ ਸੀ। ਬੰਗਾਲੀ ਭਾਸ਼ਾ ਦੇ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਜਿਹੜੇ ਹੈਗੇ ਆ ਉਸ ਬਿਆਨ ਦਾ ਜ਼ਿਕਰ ਹੈਗਾ। ਬੰਗਾਲੀ ਭਾਸ਼ਾ ਦੇ ਬਹੁਤ ਸਾਰੇ ਅਖਬਾਰਾਂ ਨੇ ਉਸ ਬਿਆਨ ਨੂੰ ਪ੍ਰਮੁੱਖਤਾ ਦੇ ਨਾਲ ਛਾਪਿਆ ਹੈਗਾ। ਪੰਜਾਬ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਕਾਫੀ ਉਸ ਬਿਆਨ ਦੀ ਚਰਚਾ ਹੈਗੀ ਹੈ, ਪਰ ਉਸ ਬਿਆਨ ਦੇ ਪਿੱਛੇ ਦੀ ਵਜ੍ਹਾ ਕੀ ਸੀ ਉਹ ਕਿਸੇ ਨੂੰ ਨਹੀਂ ਪਤਾ ਸੀ। ਪਰ ਉਸ ਦੇ ਪਿੱਛੇ ਦੀ ਅਸੀਂ ਵਜ੍ਹਾ ਦੱਸੀ ਹੈ ਕਿ ਸਿੱਖ ਕੌਮ ਨੇ ਜਦੋਂ ਵੀ ਔਰਤਾਂ ਦੇ ਨਾਲ ਹੁੰਦਾ ਅਤਿਆਚਾਰ ਵੇਖਿਆ ਤਾਂ ਅੱਗੇ ਆ ਕੇ ਉਹਨਾਂ ਦੀ ਜਾਨ, ਉਹਨਾਂ ਦੀ ਇੱਜ਼ਤ ਬਚਾਉਣ ਦਾ ਕੰਮ ਕੀਤਾ। ਧੰਨਵਾਦ।